ਜੋ ਬਣੇ ਤੋਂ ਨੇ ਬੈਠ ਆਨ ਬਲਿਸ਼ ਰਾਜ ਕਿਹਾ ਹੈ ਜੈ ਜੀ ਜੈ ਪਰ ਮੇਰਾ ਨਾਮ ਸੁਮਿਤ ਕਾਲੀਆ ਵੀ ਮੈਂ ਅਭਿਵਾਲਕੀ ਇਲੈਕਟਲ ਮਾਸਟਰ ਤੋਂ ਹਾਂ ਤੋਂ ਮੇਰੇ ਨਾਲ ਅੱਜ ਸਾਡੇ ਸੀਨੀਅਰ ਅਗੂ ਜਗਦੀਸ਼ ਸਿੰਘ ਮਾਦ ਜਬੂਦੀ ਆਲਿਆ ਕਬੀਰ ਕਾਸ਼ ਤੋਂ ਔਰ ਕਬੀਰ ਜੀ ਔਰ ਰਾਹੁਲ ਮਲਿਕ ਜੀ ਦਲਿਤ ਸੁਰੱਖਿਆ ਸੈਨਾ ਤੋਂ ਤੋਂ ਅੱਜ ਅਸੀਂ ਇਸ ਮਾਨਯੋਗ ਕਵੀਰ ਸਾਹਿਬ ਨੂੰ ਮਿਲਣ ਆਏ ਕਿ ਸਾਡੀ ਜਿਹੜੀ ਬੇਟੀ ਹੈ ਸਾਡੀ ਜਿਹੜੀ ਭੈਣ ਹੈ ਕਾਜਲ ਤੇ ਇਹਨਾਂ ਦੀ 3 ਸਾਲ ਸਵਾ ਸਾਲ ਹੋ ਗਿਆ ਇਹਨਾਂ ਦੇ ਹਸਬੰਦ ਦੇ ਉੱਤੇ ਇੱਕ ਜਿੱਥੇ ਇਹਨਾਂ ਦੇ ਹਸਬੰਦ ਕੰਮ ਕਰਦੇ ਸੀ ਜਿੱਥੇ ਇਹਨਾਂ ਦਾ ਬ੍ਰਦਰ ਕੰਮ ਕਰਦਾ ਸੀ ਉੱਥੋਂ ਦੇ ਜਿਹੜੇ ਮਾਲਕ ਨੇ ਇਹਨਾਂ ਦੇ ਝੂਠਾ ਚੋਰੀ ਦਾ ਜਿਹੜਾ ਇਲਜ਼ਾਮ ਲਗਵਾਇਆ ਸੀ ਔਰ ਉਹ ਜਿਹੜਾ ਹੈ ਜਿਹੜਾ ਝੂਠਾ ਇਲਜ਼ਾਮ ਲਗਾ ਕੇ ਤੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਇਹੀ ਥਾਣੇ ਔਰ ਇਹਨਾਂ ਦੀ ਵੀ ਦਰਖਾਸਤ ਦੋਨਾਂ ਪਾਰਟੀਆਂ ਦੀਆਂ ਦਰਖਾਸਤਾਂ ਸੀ ਉਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਚਲਦੀਆਂ ਪਈਆਂ ਸੀ ਉਸ ਸਬੰਧ ਦੇ ਵਿੱਚ ਅਸੀਂ ਵੀ ਇੱਕ ਦੋ ਵਾਰ ਗਏ ਸਾਂ ਔਰ ਅਸੀਂ ਉਹਨਾਂ ਨੂੰ ਗੱਲ ਕੀਤੀ ਕਿ ਜੇਕਰ ਤੁਹਾਡੇ ਕੋਲ ਤਪੀਸ਼ ਅਚੀ ਤਰ੍ਹਾਂ ਹੁੰਦੀ ਹੈ ਤੇ ਠੀਕ ਹੈ ਜੇ ਨਹੀਂ ਹੁੰਦੀ ਤੇ ਕਿਸੇ ਉੱਚ ਅਧਿਕਾਰੀ ਦੀ ਡਿਊਟੀ ਲਈ ਫਰਮਾਨਜੋਗ ਉਹਨਾਂ ਦੀ ਜਿਹੜੀ ਡਿਊਟੀ ਸੀ ਐਸਪੀ ਹਰਪਾਲ ਸਰ ਨੂੰ ਅਸੀਂ ਮਿਲੇ ਸੀ ਔਰ ਦੋਨਾਂ ਨੂੰ ਇਸ ਪਾਰਟੀਆਂ ਨੂੰ ਬੁਲਾ ਕੇ ਤੇ ਦੋਨਾਂ ਦੀ ਜਿਹੜੀ ਗੱਲਬਾਤ ਸੁਣੀ ਗਈ ਸੀ ਤੇ ਜਦੋਂ ਇਹਨਾਂ ਦੀ ਗੱਲਬਾਤ ਸੁਣੀ ਗਈ ਤਾਂ ਫਿਰ ਸੁਣਨ ਤੋਂ ਬਾਅਦ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਕੁਝ ਸਮੇਂ ਵਾਸਤੇ ਟਾਈਮ ਦਿੱਤਾ ਗਿਆ ਔਰ ਕੁਝ ਰਜੇਮਿਆ ਕਾਰਨ ਪ੍ਰਸ਼ਾਸਨ ਕੋਲ ਟਾਈਮ ਨਹੀਂ ਸੀ ਤੇ ਜਿਹਦੇ ਕਾਰਨ ਇਹ ਦੋਨੇ ਜਿਹੜੇ ਪਾਰਟੀਆਂ ਆ ਆਪਸ ਵਿੱਚ ਬੈਠ ਨਹੀਂ ਸਕੀਆਂ ਸੀ ਔਰ ਪਤਾ ਨਹੀਂ ਕਿਹੜੀ ਮਿਲੀ ਭੁਗਤੀ ਦੇ ਨਾਲ ਇਹ ਭੈਣ ਆ ਜਿਹੜੀ ਇਹਦੇ ਹਸਬੰਡ ਦਾ ਜਿਹੜਾ ਨਾਮ ਆ ਉਹ ਪ੍ਰਦੀਪ ਮੈਣੀ ਆ ਔਰ ਇਹਨਾਂ ਦੇ ਜਿਹੜੇ ਬ੍ਰਦਰ ਦਾ ਨਾਮ ਹੈ ਆ ਉਹ ਹੈਗਾ ਹਾਂ ਅਮਿਤ ਕੁਮਾਰ ਇਹਨਾਂ ਦੇ ਬ੍ਰਦਰ ਦਾ ਨਾਮ ਹੈ ਔਰ ਇਹਨਾਂ ਤੇ ਜਿਹੜਾ ਵਾ ਪਿਛਲੇ ਮਹੀਨੇ ਜਿਹੜਾ ਇੱਕ ਪਰਚਾ ਦਰਜ ਹੋ ਰਿਹਾ ਹੈ ਚੋਰੀ ਦਾ ਔਰ ਅਸੀਂ ਬੇਨਤੀ ਕਰਦੇ ਹਾਂ ਇਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਜਿਸ ਚੀਜ਼ ਦੀ ਤਪਤੀਸ਼ ਹੀ ਨਹੀਂ ਹਲੇ ਪ੍ਰੋਪਰ ਤਰੀਕੇ ਨਾਲ ਹੋਈ ਜਿਸ ਚੀਜ਼ ਦੀ ਇਨਕੁਆਇਰੀ ਨਹੀਂ ਪ੍ਰੋਪਰ ਤਰੀਕੇ ਨਾਲ ਹੋਈ ਤੇ ਉਹਦੇ ਤੇ ਪਰਚਾ ਕਿਸ ਤਰ੍ਹਾਂ ਦਰਜ ਹੋ ਗਿਆ ਕਈ ਵਾਰ ਕੀ ਆ ਕਿ ਕੋਈ ਮਿਲੀ ਭੁਗਤੀ ਦੇ ਨਾਲ ਜਾਂ ਕਿਸੇ politcal pressure ਦੇ ਨਾਲ ਕੋਈ ਪਰਚੇ ਦਰਜ ਨਾਜਾਇਜ਼ ਹੋ ਜਾਂਦੇ ਨੇ ਅ제 ਸਾਡੇ ਪਰਿਵਾਰ ਜਿਹੜਾ ਸਾਡੇ ਕੋ ਪਹੁੰਚਿਆ ਵਾ ਅਸੀਂ ਮਾਨੀਰ ਕਮਿਸ਼ਨ ਸਾਹਿਬ ਨੂੰ ਮਿਲੇ ਆਂ ਔਰ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਇਹਦੀ ਚੰਗੀ ਤਰ੍ਹਾਂ ਤਫ਼ਤੀਸ਼ ਕੀਤੀ ਜਾਵੇ ਔਰ ਇਹਦੀ ਤਫ਼ਤੀਸ਼ ਕਰਕੇ ਔਰ ਜਿਹੜਾ ਝੂਠਾ ਪਰਚਾ ਇਹਨਾਂ ਦੇ ਪਰਿਵਾਰ ਦੇ ਉੱਤੇ ਦਰਜ ਹੋਇਆ ਵਾ ਉਹਦੇ ਪਰਚੇ ਨੂੰ ਜਿਹੜਾ ਵਾ ਉਹ ਕੈਨਸਲ ਕੀਤਾ ਜਾਵੇ ਅਗਰ ਜੇ ਇਸ ਨੂੰ ਜੇ ਇਸ ਕੈਨਸਲ ਨਾ ਕੀਤਾ ਗਿਆ ਫਿਰ ਵੱਡੇ ਪੱਦਰ ਦੇ ਉੱਤੇ ਜਿਹੜਾ ਵਾ ਉਹ ਸੰਦਰਸ਼ ਕੀਤਾ ਜਾਏਗਾ ਤੇ ਫਿਰ ਉਸ ਤੋਂ ਬਾਅਦ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਏਗਾ ਅਗਰ ਨਾ ਮਿਲਿਆ ਤੇ ਫਿਰ ਸੜਕਾਂ ਤੇ ਆ ਕੇ ਇਹਦਾ ਇਹਦਾ ਵਿਰੋਧ ਵੀ ਕੀਤਾ ਜਾਏਗਾ ਮੰਨ ਲਿਓ ਕਿ ਸੀਪੀ ਸਾਹਿਬ ਨੇ ਐਸਪੀ ਹਰਪਾਲ ਸਾਹਿਬ ਨੂੰ ਜਿਹੜੀ ਹੈ ਦਰਖਾਸਤ ਜਿਹੜੀ ਉਹ ਮਾਰਗ ਕਰਤੀ ਹੈ ਇੱਕ ਵਾਰੀ ਮਾਰਗ ਕਰਤੀ ਆ ਔਰ ਤੁਹਾਨੂੰ ਪੂਰਾ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਸਾਡੇ ਪਰਿਵਾਰਾਂ ਨੂੰ ਦਲਿਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਵੇਗੀ ਅਗਰ ਜੇ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਫਿਰ ਮਾਨਯੋਗ ਅਸੀਂ ਜਿਹੜੇ ਸਾਡੇ ਐਸਪੀ ਪੁਲਿਸਨਰ ਦੇ ਜੀ ਚੇਅਰਮੈਨ ਆ ਅਸੀਂ ਉਹਨਾਂ ਕੋ ਵੀ ਜਾਵਾਂਗੇ ਔਰ ਉਹਨਾਂ ਨੂੰ ਵੀ ਜਾ ਕੇ ਅਸੀਂ ਹੰਗਾਰ ਲਗਾਵਾਂਗੇ ਕਿ ਦਲਿਤ ਪਰਿਵਾਰਾਂ ਦੇ ਨਾਲ ਜਿਹੜਾ ਲਗਾਤਾਰ ਧੱਕਾ ਹੋ ਰਿਹਾ ਵਾ ਉਹਨੂੰ ਰੋਕਿਆ ਜਾਵੇ ਔਰ ਜਿਹੜਾ ਇਹ ਮੇਰਾ ਨਾਮ ਸ਼ਬੀਰ ਦਰਾਵੜ ਹੈ ਤੇ ਮੈਂ ਬੁਲਤ ਪ੍ਰਸਤਾਵਾਂ ਤੋਂ ਸਾਰੇ ਧਰਮ ਪ੍ਰਿੰਦਿਆਂ ਨੂੰ ਜੈਵਾਲ ਮੇਕੀ ਜਾਤੀ ਅੱਜ ਅਸੀਂ ਮਾਨਯੋਗ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਕੋਲ ਰਸਤਾਬ ਦੇ ਦਰਬਾਰ ਪਹੁੰਚੇ ਹਾਂ ਕਿਉਂਕਿ ਇੱਕ ਦਲਿਤ ਪਰਿਵਾਰ ਦੀ ਲੜਕੀ ਜਿਸ ਨੂੰ ਇਨਸਾਫ ਨਹੀਂ ਮਿਲਿਆ ਕਾਫੀ ਲੰਬੇ ਸਮੇਂ ਤੋਂ ਉਹ ਪਰਮਾਤਮਾ ਦੇ ਅਸ਼ੀਰਵਾਦ ਦੇ ਨਾਲ 10 ਬੰਦੀਆਂ ਦੇ ਨਾਲ ਗੱਲ ਕੇ ਕਮਿਸ਼ਨਰ ਸਾਹਿਬ ਦੇ ਕੋਲ ਪਹੁੰਚੇ ਹਾਂ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਝੂਠਾ ਪਰਚਾ ਦਰਦ ਜਿਹੜਾ ਇਹਨਾਂ ਦੇ ਹਸਬੰਦ ਦੇ ਹੋਰ ਇਹਨਾਂ ਦੇ ਬ੍ਰਦਰ ਤੇ ਹੋਇਆ ਆ ਔਰ ਜਦੋਂ ਇਹ ਮਾਮਲਾ ਸਾਰਾ ਕੜਾ ਫੇ ਐਸਪੀ ਹਰਪਾਲ ਸਰ ਨੇ ਜਿਹੜੇ ਉਹਨਾਂ ਦੇ ਨੌਲੇਜ ਸੀਗਾ ਪਰ ਉਹਨਾਂ ਦੇ ਬਿਗੈਰ ਕਿਸੇ ਮਨਜ਼ੂਰੀ ਤੋਂ ਬਿਖਾਇ ਕਿਸੇ ਸਨੇਚਾਂ ਤੋਂ ਇੱਕ ਪ੍ਰਕਾ ਦਰਜ ਹੋ ਜਾਂਦਾ ਆ ਤੇ ਪਰਿਵਾਰ ਜਿਹੜਾ ਦਰਦ ਦਰ ਦੀ ੱੱਕੇ ਖਾਂਦਾ ਫਿਰਦਾ ਪਿਆ ਸੀ ਅੱਜ ਇਹ ਪਰਿਵਾਰ ਬਲੇ ਸਮਾਜ ਦੀਆਂ ਜੱਥੇਬੰਦੀਆਂ ਕੋਲ ਪਹੁੰਚਿਆ ਔਰ ਅਸੀਂ ਸੀਪੀ ਸਾਹ ਨੂੰ ਮਿਲ ਕੇ ਗੁਹਾਰ ਲਗਾਈ ਆ ਬੇਨਤੀ ਕੀਤੀ ਆ ਕਿ ਜਿਹੜਾ ਪਰਚਾ ਪਿਛਲੇ ਦਿਨੀ ਇਹਨਾਂ ਦੇ ਇਹਨਾਂ ਦੇ ਪਤੀ ਤੇ ਇਹਨਾਂ ਦੇ ਭਰਾ ਦੇ ਉੱਤੇ ਦਰਜ ਕੀਤਾ ਗਿਆ ਉਹਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਜਿਹਦੇ ਲਈ ਉਹਨਾਂ ਨੇ ਐਸਪੀ ਹਰਪਾਲ ਸਿੰਘ ਜੀ ਦੀ ਡਿਊਟੀ ਲਗਾਈ ਆ ਔਰ ਉਹਨਾਂ ਨੂੰ ਕਿਹਾ ਵੀ ਇਸ ਪਸਤ ਰੂਪ ਤੇ ਵੀ ਇਹ ਉਹ ਵਧੀਆ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ ਉਹ ਨਿਰਪੱਖ ਹੋਣੀ ਚਾਹੀਦੀ ਹੈ ਔਰ ਉਹਨਾਂ ਨੇ ਆਸ਼ਵਾਸ਼ਣ ਵੀ ਦਿੱਤਾ ਵੀ ਜਿਹੜਾ ਇਨਸਾਫ ਹੈ ਇਹਨਾਂ ਨੂੰ ਮਿਲੇਗਾ ਔਰ ਇਹਦੇ ਵਾਸਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਔਰ ਇਹਦੇ ਨਾਲ ਸਾਡੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਜਿਵੇਂ ਕਿ ਜਗਦੀਸ਼ ਢੱਗੂ ਜੀ ਸੁਮਿਤ ਕਾਲੀ ਜੀ ਰਾਹੁਲ ਮਲੇਖ ਜੀ ਔਰ ਹੋਰ ਵੀ ਸਾਡੇ ਮਹਿਲਾ ਸਿੰਘ ਦੇ ਜਿਹੜੇ ਪ੍ਰਧਾਨ ਨੇ ਕਮਲੇਸ਼ ਜੀ ਉਹ ਵੀ ਸਾਡੇ ਨਾਲ ਪਹੁੰਚੇ ਨੇ ਕਿਉਂਕਿ ਇਹ ਪਰਿਵਾਰ ਜਿਹੜਾ ਦੁਖੀ ਆ ਇਹਨਾਂ ਦੇ ਨਾਲ ੱੱਕਾ ਹੋਇਆ ਹੈ ਔਰ ਇਹ ੱੱਕਾ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਜੇ ਲੋੜ ਪਈ ਤੇ ਜਿਹੜਾ ਮਾਮਲਾ ਐਫਸੀ ਕਮ ਅਰਪੀ ਇੱਕ ਵਾਰ ਫਿਰ ਤੋਂ ਜਿਹੜੇ ਮਾਨਯੋਗ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਉਹਨਾਂ ਨੂੰ ਬੇਨਤੀ ਕਰਦੇ ਵੀ ਇਸ ਮਾਮਲੇ ਦੀ ਜਿਹੜੀ ਜਾਂਚ ਆ ਵਧੀਆ ਤਰੀਕੇ ਨਾਲ ਕਰਾਈ ਜਾਵੇ ਧੰਨਵਾਦ ਜਵਾਲਨੀ ਕੀ ਜਾਤੀ ਮੈਂ ਇਹ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਜ ਫੋਰੇਸ ਦਾ ਮੈਂ ਰਾਸ਼ਟਰੀ ਪ੍ਰਧਾਨ ਤੇ ਆ ਜਿਹੜਾ ਅੱਜ ਜਿਹੜਾ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਅੱਜ ਕਾਜਲ ਕਾਜਲ ਤੇ ਉਹਦੇ ਕੋਦੇ ਭਰਾ ਦੇ ਤੇ ਉਹਦੇ ਪਤੀ ਦੇ ਜਿਹੜਾ ਦੁਕਾਨਦਾਰ ਸੀ ਉਹਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਚੋਰੀ ਦਾ ਜਿਸ ਪਰਚੇ ਦੀ ਤੇ ਕੋਈ ਜਾਂਚ ਜਾਂਚ ਨਾ ਹੋਈ ਜਿਸ ਪਰਚੇ ਦੀ ਕੋਈ ਫੁਟੇਜ ਨਾ ਆਈ ਹੋਵੇ ਸਾਹਮਣੇ ਉਹ ਕਿਤਨਾ ਪਰਚਾ ਹੋ ਸਕਦਾ ਦਰਜ ਇਹ ਪਰਚਾ ਇਸ ਤਰ੍ਹਾਂ ਹੋਇਆ ਦਰਜ ਵੀ ਪ੍ਰਸ਼ਾਸਨ ਦੇ ਬੰਦੇ ਜੀ ਮੇਰੀ ਭੁਗਤੀ ਦੇ ਨਾਲ ਇਹ ਪਰਚਾ ਹੋਇਆ ਦਰਜ ਇਸ ਕਰਕੇ ਨਹੀਂ ਦੇ ਪਰਚਾ ਹੋਣੀ ਸਾਰੇ ਜੇ ਹੁਣ ਅਸੀਂ ਕਮਿਸ਼ਨ ਸਾਹਿਬ ਨੂੰ ਮਿਲੇ ਸਾਨੂੰ ਭੁੱਲਰ ਸਾਹਿਬ ਨੇ ਬੜਾ ਵਧੀਆ ਈ ਸੁਵਾਸ਼ਨ ਦਵਾ ਬਹੁਤ ਹੀ ਵਧੀਆ ਆਦਮੀ ਨੇ ਉਹਨਾਂ ਨੇ ਕਿਹਾ ਵੀ ਇਸ ਦੀ ਜਿਹੜੀ ਜਾਂਚ ਆ ਪੂਰੀ ਤਰ੍ਹਾਂ ਹੋਵੇਗੀ ਬਰੀਕੀ ਦੇ ਨਾਲ ਉਹਨਾਂ ਨੇ ਹਰਪਾਲ ਸਿੰਘ ਦੀ ਡਿਊਟੀ ਲਾਇਰਪਾਲ ਸਿੰਘ ਐਸਪੀ ਜੀ ਵੀ ਉਹਨਾਂ ਨੇ ਲਾਈ ਹੈ ਡਿਊਟੀ ਵੀ ਇਹਦੀ ਪੂਰੀ ਜਾਂਚ ਕੀਤੀ ਜਾਏਗੀ ਔਰ ਪੂਰਾ ਇਹਨਾਂ ਨੂੰ ਇਨਸਾਫ ਮਿਲੇਗਾ ਕਾਜਲ ਦੇ ਕਾਜਲ ਦੇ ਪਰਿਵਾਰ ਨੂੰ ਜੇ ਫਿਰ ਵੀ ਇਨਸਾਫ ਨਾ ਮਿਲਿਆ ਤੇ ਫਿਰ ਫਿਰ ਇਹ ਸਾਰੀਆਂ ਸਸਤਾਵਾਂ ਰਲ ਕੇ ਫਿਰ ਕੋਈ ਨਾ ਕੋਈ ਐਕਸ਼ਨ ਲਵਾਂਗੇ ਉਹ ਫਿਰ ਜਿਹੜਾ ਐਕਸ਼ਨ ਹੋਏਗਾ ਉਹ ਫਿਰ ਪ੍ਰਸ਼ਾਸਨ ਵੀ ਜਾਣਦਾ ਤੇ ਖਸਤਾਵਾ ਵੀ ਜਾਣੀਆਂ ਵੀ ਇਸ ਤਰ੍ਹਾਂ ਲੈਕਚਰ ਹੋਏਗਾ ਇਹਨਾਂ ਨੂੰ ਕਹਿੰਦਾ ਹੈ ਜੈਬ ਆਦਮੀ ਕੀ ਹਾਰ ਆਦਮੀ ਆਦੀ ਕਿਥੋਂ ਦੇ ਰਹੇ ਬਲੇ ਅਸੀਂ ਜੰਬੀ ਸਰ ਤੇ ਰਹੇ ਆ ਅੱਧੀ ਕੀ ਗੱਲ ਹੋਈ ਤੇਜੀ ਸਾਹਿਬ ਤੋਂ ਹਾਂਜੀ ਘਰ ਵਾਲੇ ਦੀ ਠੁੱਠਾ ਪਰ ਤੇ ਦਰਜ ਕੀਤੀ ਤਿਆਰ ਹੈ ਹਾਂਜੀ ਅੱਜ ਜੀ ਸਾਹਿਬ ਨੇ ਕੀ ਆ ਤੁਹਾਨੂੰ ਹਾਂਜੀ ਫਿਚ ਡਿਊਟੀ ਲਈ ਹੈ ਇੱਥੇ ਧਿਆਨ ਕਰਾਂਗੇ